ਹਾਂਜੀ, ਮੈਂ ਤਾਂ ਪਹੁੰਚ ਚੁੱਕੀ ਆ ਜੀ ਚਹਿਲ ਕਲੈਕਸ਼ਨ ਹੈਂਡ ਬੁਟੀਕ ਦੇ ਉੱਤੇ। ਇਹ ਮੈਂ ਸੱਚ ਕਹਿੰਦੀ ਆ, ਆਹ ਦੋ ਸੂਟ ਭੈਣ ਹੁਣਿਆਂ ਤੋਂ ਮੈਂ ਰੈਡੀ ਕਰਵਾਏ ਆ। ਇਹ ਮੈਂ ਇਹਨਾਂ ਨੂੰ ਡਿਜ਼ਾਈਨ ਭੇਜ ਕੇ ਰੈਡੀ ਕਰਨ ਨੂੰ ਕਿਹਾ ਸੀ ਤੇ ਸੱਚੀ ਮੇਰੇ ਫੋਟੋ ਫੋਨ ਦੇ ਵਿੱਚ ਪਈ ਆ, ਇਹਨਾਂ ਨੇ ਸੇਮ ਰੈਡੀ ਕੀਤਾ। ਔਰ ਇੱਕ ਗੱਲ ਹੋਰ ਵੀ ਆ, ਵੱਡੀ ਫਿਨਿਸ਼ਿੰਗ ਬਹੁਤ ਜ਼ਿਆਦੇ ਆ। ਤੁਸੀਂ ਹੈਂਡ ਵਰਕ ਦਾ ਪੀਸ ਲਓ, ਚਾਹੇ ਮਸ਼ੀਨ ਵਰਕ ਦਾ ਪੀਸ ਲਓ, ਚਾਹੇ ਤੁਸੀਂ ਇਹਨਾਂ ਤੋਂ ਪੇਂਟ ਕਰਵਾ ਸਕਦੇ ਹੋ ਸੂਟ, ਤੁਸੀਂ ਜਿਹੜਾ ਵੀ ਪੀਸ ਇਹਨਾਂ ਤੋਂ ਤਿਆਰ ਕਰਵਾਓਗੇ, ਇਹਨਾਂ ਨੇ ਘਰ ਦੇ ਵਿੱਚ ਕਾਰੀਗਰ ਬਿਠਾ ਕੇ ਡਿਜ਼ਾਈਨ ਪੂਰਾ ਸਿਲੈਕਟ ਕਰਾ ਕੇ ਇਹ ਪੀਸ ਨੂੰ ਭੈਣ ਹੁਣੇ ਫੇਰ ਬਣਾਉਂਦੇ ਨੇ। ਕਿਉਂਕਿ ਕਾਰੀਗਰ ਬਿਠਾਉਣ ਦਾ ਮਤਲਬ ਇਹ ਆ, ਕੰਮ ਤਾਂ ਕਿਤੋਂ ਵੀ ਕਰਾ ਸਕਦੇ ਆ, ਗੱਲ ਸਫਾਈ ਦੀ ਆ। ਗੱਲ ਜੇ ਤੁਹਾਨੂੰ ਸਫਾਈ ਨਾ ਅਸੀਂ ਦਿੱਤੀ, ਪਰ ਤੁਹਾਡਾ ਮਨ ਇਹ ਹੋਊਗਾ ਵੀ ਨਹੀਂ ਨਹੀਂ, ਇੱਕ ਵਾਰ ਪੀਸ ਮੰਗਾ ਲਿਆ, ਦੋਹਰੀ ਵਾਰ ਨਹੀਂ ਮੰਗਾਉਣਾ। ਤਾਂ ਇਹ ਲਾਂਭਾ ਤੁਹਾਨੂੰ ਕਦੇ ਵੀ ਨਹੀਂ ਹੋਊਗਾ। ਇੱਥੇ ਤੁਸੀਂ ਹੈਂਡ ਵਰਕ ਦੇ ਪੀਸ ਏਦਾਂ ਵੀ ਲੈ ਸਕਦੇ ਹੋ, ਨਾਲ ਨਾਲ ਤੁਸੀਂ ਜਿਹੜੀਆਂ ਬਾਟਮ ਆ, ਇਹ ਤੁਸੀਂ ਬਾਟਮ ਵੀ ਇਹਨਾਂ ਤੋਂ ਰੈਡੀ ਕਰਵਾ ਸਕਦੇ ਹੋ। ਤੇ ਤੁਸੀਂ ਇਹਨਾਂ ਤੋਂ ਜਿਹੜੇ ਦੁਪੱਟੇ ਆ, ਦੇਖੋ ਕਿੰਨਾ ਸੋਹਣਾ ਦੁਪੱਟਾ ਸੂਟ ਦੇ ਨਾਲ ਰੈਡੀ ਕਰਕੇ ਪਿੱਛੇ ਪੱਟੀ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਆ। ਤੁਸੀਂ ਭੈਣੋ ਘਰ ਬੈਠੀਆਂ ਵੀ ਡਿਜ਼ਾਈਨ ਇਹਨਾਂ ਨੂੰ ਭੇਜ ਸਕਦੀ ਹੋ ਘਰ ਬੈਠੇ।
ਜਿਹੜੇ ਆਪਣੇ ਟੇਲਰ ਨੇ ਉਹ ਫੁੱਲ ਟ੍ਰੇਨਡ ਨੇ, ਜਾਣੀ ਕਿ ਫੁੱਲ ਟ੍ਰੇਨਿੰਗ ਆ ਉਹਨਾਂ ਨੂੰ ਤੇ ਸਾਰੇ ਕਾਰੀਗਰਾਂ ਨੂੰ, ਪੂਰੇ- ਪੂਰੇ ਐਕਸਪਰਟ ਆਪਾਂ ਸਾਰੇ ਰੱਖੇ ਹੋਏ ਨੇ ਜਿਹੜੇ ਤੁਹਾਨੂੰ ਪੂਰਾ ਫਿਨਿਸ਼ਿੰਗ ਵਾਲਾ ਕੰਮ ਕਰਕੇ ਦੇਣਗੇ।
ਬਿਲਕੁਲ।
ਕਿਸੇ ਪਾਸਿਓਂ ਕਿਸੇ ਚੀਜ਼ ਦੀ ਕਮੀ ਨਹੀਂ ਰਹੂਗੀ।
ਬਿਲਕੁਲ ਜੀ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦੀ ਨੇ, ਜਿਹੜਾ ਆਹ ਨੰਬਰ ਪਿਆ ਤੁਸੀਂ ਇਹਦੇ ਤੇ WhatsApp ਹੀ ਕਰਨਾ, ਭੈਣ ਹੁਣਿਆਂ ਨੂੰ ਕਾਲ ਨਾ ਬਹੁਤੀ ਕਰਿਓ। ਪਤਾ ਕਿਉਂ ਜੀ? ਕਿਉਂਕਿ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਚੱਲਦਾ ਤੇ ਫੋਨ ਤੇ ਗੱਲ ਕਰਨ ਦਾ ਇੰਨਾ ਟਾਈਮ ਹੀ ਨਹੀਂ ਹੁੰਦਾ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੀ ਆ ਕਿ ਤੁਸੀਂ ਇਹਨਾਂ ਤੋਂ ਸ਼ਾਲ ਵਾਲੇ ਸੂਟ ਮੋਟੇ, ਜਿਵੇਂ ਬੀਬੀਆਂ ਚਾਹੁੰਦੀਆਂ ਹੁੰਦੀਆਂ ਨੇ, ਹਾਂਜੀ, ਆਹ ਸ਼ਾਲ ਵਾਲੇ ਸੂਟ ਵੀ ਤੁਸੀਂ ਇਹਨਾਂ ਤੋਂ ਮੰਗਵਾ ਸਕਦੇ ਹੋ।
ਪਿਓਰ ਪਸ਼ਮੀਨਾ ਵੀ, ਹਾਂਜੀ।
ਪਸ਼ਮੀਨੇ ਦੇ ਵਿੱਚ ਮਸ਼ੀਨ ਵਰਕ ਹੋਇਆ ਵਾ, ਮਸ਼ੀਨ ਵਰਕ ਹੋਇਆ ਵਾ, ਬਹੁਤ ਪਿਆਰਾ ਵਰਕ ਕੀਤਾ ਵਾ। ਦੇਖੋ ਦੇਖੋ, ਤੁਸੀਂ ਕਿਸੇ ਪਾਸੇ ਦੇਖ ਸਕਦੇ ਹੋ ਵੀ ਮਾੜਾ ਵਰਕ ਹੋ ਸਕਦਾ? ਇਹਦੇ ਫੁੱਲ ਚੱਲਣ ਦੀ ਗਾਰੰਟੀ ਆ ਵਰਕ ਦੀ। ਤੇ ਨਾਲ ਨਾਲ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਜਿਹੜਾ ਆਪਾਂ ਮੁਕੈਸ਼ ਵਾਲੀਆਂ ਚੁੰਨੀਆਂ ਤੇ ਦੇਖਦੇ ਹੁੰਨੇ ਆ ਸੂਟ, ਉਹ ਹੁਣ ਪ੍ਰੋਪਰ ਇਹਨਾਂ ਦੇ ਕਾਰੀਗਰ ਨੇ ਤਿਆਰ ਕੀਤਾ ਤੇ ਨਾਲ ਨਾਲ ਦੁਪੱਟਾ ਵੀ ਤਿਆਰ ਕੀਤਾ। ਤੁਸੀਂ ਬ੍ਰਾਈਡਲ ਸੂਟ ਆ ਜਿਹੜੇ, ਉਹ ਵੀ ਤਿਆਰ ਕਰਵਾ ਸਕਦੇ ਹੋ। ਤੇ ਮੇਰੀ ਸਾਰੀਆਂ ਭੈਣਾਂ ਨੂੰ ਬੇਨਤੀ ਆ, ਇੱਕ ਇਹਨਾਂ ਦਾ YouTube channel ਹੈ ਜੀ, ਉਹ ਤੁਸੀਂ ਦੱਸ ਦਿਓ।
ਚਹਿਲ ਕਲੈਕਸ਼ਨ ਐਂਡ ਬੁਟੀਕ YouTube ਤੇ ਸਾਡਾ ਚੈਨਲ ਆ, ਅਸੀਂ ਡੇਲੀ ਵੀਡੀਓ ਪਾਉਂਦੇ ਆ ਆਪਣੀਆਂ ਸਾਰੀਆਂ ਕਲੈਕਸ਼ਨਾਂ ਦੀਆਂ। ਹਰ ਬ੍ਰਾਂਡ ਆਪਣਾ ਖੁੱਲਦਾ ਵਾ, ਉਹ ਤੇ ਜਾ ਕੇ ਤੁਸੀਂ ਆਪਣਾ ਕੋਈ ਵੀ ਸੂਟ ਆਪਣਾ ਪਿਕ ਕਰਕੇ ਆਨਲਾਈਨ ਘਰ ਬੈਠੇ ਆਰਾਮ ਦੇ ਨਾਲ ਮੰਗਵਾ।